ਬਈ ਆ ਵੈੜ ਆ ਗਈ, ਦੂਜਾ ਸੂਆ ਸੂਣ ਵਾਲੀ ਆ, ਫੁੱਲ ਵੱਡੇ ਕੱਦ ਕਾਠ ਦੀ ਆ। ਹਜੇ 5 ਦਿਨ ਰਹਿੰਦੇ ਆ ਸੂਣ ਚ। HF ਤੇ ਜਰਸੀ ਦਾ ਕ੍ਰਾਸ ਆ। ਬਹੁਤ ਚੰਗਾ ਥਣ ਹਵਾਨਾ। ਤੁਸੀਂ ਸਾਈਡ ਤੋਂ ਲੇਵਾ ਦੇਖ ਸਕਦੇ ਹੋ, ਹਜੇ ਵਲ ਢਿੱਲਾਂ ਪਈਆਂ ਹੈਗੀਆਂ। HF ਦਾ ਜਰਸੀ ਨਾਲ ਕ੍ਰਾਸ ਆ। ਤੁਸੀਂ ਲੇਵਾ ਦੇਖ ਸਕਦੇ ਹੋ, ਹਜੇ ਵਲ ਢਿੱਲਾਂ ਬਹੁਤ ਪਈਆਂ, 4-5 ਦਿਨ ਕੱਢ ਜੂਗੀ। ਕੱਦ ਕਾਠ ਵੀ ਪੂਰਾ ਚੰਗਾ, ਪੂਰੀ ਸੀਲ ਠੰਡੀ ਆ। ਪੂਰੇ ਖੁੱਲੇ ਢਾਂਚੇ ਦੀ ਹੈਗੀ, ਬਾਡੀ ਵਾਲੀ ਵਹਿੜ ਆ। ਮੂੰਹ ਮਾਂਦਰੇ ਦੀ ਪੂਰੀ ਸੋਹਣੀ ਆ, ਹਜੇ ਵਲ ਢਿੱਲਾਂ ਬਹੁਤ ਪਈਆਂ।